ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Awaaz E Khalak, ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਬੀਤੇ ਦਿਨੀ ਭਾਈ ਅਮ੍ਰਿਤਪਾਲ ਸਿੰਘ ਜੀ ਨੇ ਮੈਂਬਰ ਆਫ ਪਾਰਲੀਮੈਂਟ ਦੀ ਸਹੁੰ ਚੱਕੀ ਆ, ਜਿਸ ਨੂੰ ਲੈ ਕੇ ਵੱਖ-ਵੱਖ ਬਿਆਨ ਸਾਹਮਣੇ ਆ ਰਹੇ ਨੇ। ਇਹਦੇ ਸੰਬੰਧ ਵਿੱਚ ਗੱਲ ਕਰਨ ਲਈ ਸਾਡੇ ਨਾਲ ਨੇ ਅੱਜ ਸਟੂਡੀਓ 'ਤੇ ਮੌਜੂਦ ਕੁਲਦੀਪ ਸਿੰਘ, ਸੀਨੀਅਰ ਪੱਤਰਕਾਰ ਕੁਲਦੀਪ ਸਿੰਘ ਬਰਮਾਲੀਪੁਰ। ਬਰਮਾਲੀਪੁਰ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਸ਼ੁਕਰੀਆ ਸਰ।
ਬਰਮਾਲੀਪੁਰ ਸਾਹਿਬ, ਭਾਈ ਅਮ੍ਰਿਤਪਾਲ ਸਿੰਘ ਜੀ ਦੇ ਮਾਤਾ ਵੱਲੋਂ ਇੱਕ ਅਚਨਚੇਤ ਕੀਤੀ ਗਈ ਗੱਲ, ਜਿਸ ਨੂੰ ਬਾਰ-ਬਾਰ ਮੀਡੀਆ ਦੇ ਵੱਲੋਂ ਜਾਂ ਹੋਰ ਸੋਸ਼ਲ ਮੀਡੀਆ ਤੇ ਉਠਾਇਆ ਜਾ ਰਿਹਾ, ਕੀ ਇਹ ਕਿਉਂ ਕੀਤਾ ਜਾ ਰਿਹਾ, ਇਹੋ ਜਿਹਾ ਕਿਉਂ ਹੋ ਰਿਹਾ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਸਾਂਝੀ ਕਰੋ ਵੀ ਇਹ ਕੀ ਮਾਮਲਾ।
ਦੇਸ਼ ਵਿਦੇਸ਼ ਬੈਠੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੁੱਦੇ ਤੋਂ ਹਟ ਕੇ ਗੱਲ, ਕਿਉਂਕਿ ਬਾਰ-ਬਾਰ ਮੀਡੀਆ ਦੇ ਉੱਤੇ ਇੱਕੋ ਗੱਲ ਕਈ ਦਿਨਾਂ ਤੋਂ ਚੱਲ ਰਹੀ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਮਾਤਾ ਹੋਰਾਂ ਵੱਲੋਂ ਖਾਲਿਸਤਾਨ ਤੋਂ ਪਿੱਛੇ ਹਟਣ ਦਾ, ਹੁਣ ਸੰਵਿਧਾਨ ਨੂੰ ਮੰਨਣ ਦਾ ਭਾਈ ਅਮ੍ਰਿਤਪਾਲ ਸਿੰਘ ਬਾਰੇ ਜਿਹੜਾ ਬਿਆਨ ਆ, ਉਹ ਬਾਰ-ਬਾਰ ਉਹਨੂੰ ਸਾਹਮਣੇ ਲਿਆਂਦਾ ਜਾ ਰਿਹਾ। ਤੇ ਪਰ ਢਿੱਲੋਂ ਸਾਹਿਬ ਨੇ ਗੱਲ ਇਸ ਤੋਂ ਅੱਗੇ ਦੀ ਕੀਤੀ ਹੈ ਵੀ ਵੀ ਇਹ ਗੱਲ ਬਾਰ-ਬਾਰ ਕਿਉਂ ਆ ਰਹੀ ਹੈ। ਗੱਲ ਤਿੰਨ ਚਾਰ ਦਿਨ ਪਹਿਲਾਂ ਗੱਲ ਹੋ ਗਈ, ਮਾਤਾ ਵੱਲੋਂ ਅਚਨਚੇਤ ਗੱਲ ਆਖੀ ਗਈ ਤੇ ਉਸ ਗੱਲ ਨੂੰ ਇੱਕ ਦੋ ਦਿਨ ਦੇ ਵਿੱਚ ਕੋਈ ਸੋਸ਼ਲ ਮੀਡੀਆ ਦਾ ਹਿੱਸਾ ਬਣ ਜਾਂਦੀ ਆ, ਉਹ ਤੋਂ ਬਾਅਦ ਛੱਡ ਦੇਣਾ ਚਾਹੀਦਾ। ਪਰ ਸਵਾਲ ਹੈ ਜਿਹੜਾ ਅੱਜ ਦਾ, ਉਹ ਇਹ ਆ ਕਿ ਬਾਰ-ਬਾਰ ਕਿਉਂ ਇਹ ਗੱਲ ਸਾਹਮਣੇ ਆ ਰਹੀ ਆ।
ਜੀ ਜੀ।
ਇੱਕ ਮਾਤਾ ਜਿਸ ਦਾ ਪੁੱਤ ਅਠਾਈ ਤੀਹ ਵਰਿਆਂ ਦਾ, ਸਮੇਂ ਤੋਂ ਪਹਿਲਾਂ ਉਹਦੇ ਕੋਈ ਕਾਰਜ ਨਹੀਂ ਹੋਏ ਬਹੁਤੇ, ਕੋਈ ਕੁਛ ਹੋਰ ਨਹੀਂ ਹੋਇਆ, ਤੇ ਉਹ ਇੱਕ ਮੂਵਮੈਂਟ ਹੈ ਜਿਹੜੀ ਉਹ ਖਾਲਿਸਤਾਨ ਦੀ ਕਹਿ ਲਓ, ਉਹਨੂੰ ਤੁਸੀਂ ਨਸ਼ਿਆਂ ਖਿਲਾਫ ਅੰਮ੍ਰਿਤ ਸੰਚਾਰ ਮੁਹਿੰਮ ਕਹਿ ਲਓ, ਗੱਲ ਵਾਰਸ ਪੰਜਾਬ ਦੀ, ਵਾਰਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਭਾਈ ਅਮ੍ਰਿਤਪਾਲ ਸਿੰਘ ਦੀ। ਉਹ ਪੰਜਾਬ ਦੇ ਵਿੱਚ ਇੱਕ ਲਹਿਰ ਚਲਾਉਂਦੇ ਨੇ ਤੇ ਲਹਿਰ ਰਾਹੀਂ ਪੰਜਾਬ ਦੇ ਨੌਜਵਾਨਾਂ ਨੂੰ ਗੁਰਸਿੱਖੀ ਨਾਲ ਜੁੜਨ ਦਾ, ਜਿੱਥੇ ਉੱਥੇ ਪੰਜਾਬ ਦੇ ਹੱਕ ਹਕੂਕਾਂ ਤੋਂ ਜਾਣੂ ਕਰਾਉਂਦੇ ਨੇ, ਤੇ ਗੱਲ ਕਿਤੇ ਨਾ ਕਿਤੇ ਉਹ ਆਜ਼ਾਦੀ ਦੀ ਵੀ ਕਰਦੇ ਨੇ, ਸਿੱਖ ਰਾਜ ਦੀ ਗੱਲ ਕਰਦੇ ਨੇ। ਹੁਣ ਉਹਨਾਂ ਦਾ ਜੀਵਨ ਇਸ ਤਰੀਕੇ ਨਾਲ ਸ਼ੁਰੂ ਹੋਇਆ ਤੇ ਇਸ ਤਰੀਕੇ ਨਾਲ ਉਹਨਾਂ ਦੇ ਇੱਕ ਤੌਰ ਦੇ ਉੱਤੇ ਖਲਾਅ ਆਇਆ ਜੀਵਨ ਦੇ ਵਿੱਚ ਕਿ ਬਹੁਤ ਸਾਰੇ ਝੰਜਟਾਂ ਦੇ ਵਿੱਚੋਂ ਲੰਘਣ ਤੋਂ ਬਾਅਦ ਉਹਨਾਂ ਦੇ ਉੱਤੇ ਐਨ ਐਸ ਏ ਲੱਗ ਗਈ। ਨੈਸ਼ਨਲ ਸਿਕਿਉਰਿਟੀ ਐਕਟ ਜਦੋਂ ਲੱਗਿਆ ਤਾਂ ਪੰਜਾਬ ਸਰਕਾਰ ਵੱਲੋਂ, ਤੇ ਉਹ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ। ਹੁਣ ਗੱਲ ਆਪਾਂ ਮੁੱਦੇ ਤੇ ਆਉਂਦੇ ਹਾਂ, ਗੱਲ ਜਿਹੜੀ ਖਾਲਿਸਤਾਨ ਦੀ ਬਾਰ-ਬਾਰ ਕਿਉਂ ਉਛਾਲੀ ਜਾ ਰਹੀ ਆ। ਦੇਖੋ, ਇੱਕ ਗੱਲ ਧਿਆਨ 'ਚ ਰੱਖ ਲੈਣੀ ਚਾਹੀਦੀ ਹੈ ਕਿ ਮਾਂ ਆਖਰ ਮਾਂ ਹੁੰਦੀ ਹੈ। ਮਾਂ ਆਪਣੇ ਪੁੱਤ ਦੀ ਹਰ ਸਲਾਮਤੀ ਲਈ ਪਤਾ ਨਹੀਂ ਕਿੰਨੀਆਂ ਕੁ ਅਰਦਾਸਾਂ, ਕਿੰਨੇ ਕੁ ਸੰਘਰਸ਼, ਕਿੰਨੇ ਕੁ ਦੁੱਖ, ਕਿੰਨੀਆਂ ਤਕਲੀਫਾਂ ਕੱਟਣ ਲਈ ਤਿਆਰ ਰਹਿੰਦੀ ਹੈ। ਜਿਸ ਮਾਂ ਦਾ ਪੁੱਤ ਐਨ ਐਸ ਏ ਲਾ ਕੇ ਜੇਲ੍ਹ ਦੇ ਵਿੱਚ ਬੈਠਾ ਹੋਵੇ, ਜੇਲ੍ਹ ਵੀ ਉਹ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਜਿੱਥੇ ਪਰਿੰਦਾ ਤੱਕ ਵੀ ਨਹੀਂ ਫਰਕ ਸਕਦਾ। ਹੁਣ ਜਦੋਂ ਮਾਂ ਨੂੰ ਪੁੱਛਿਆ ਗਿਆ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਖਾਲਿਸਤਾਨ ਲਹਿਰ ਹੁਣ ਕਿੱਦਾਂ ਦੀ ਰਹੇਗੀ, ਤੇ ਮਾਂ ਵੱਲੋਂ ਟਾਈਮ ਟੂ ਟਾਈਮ ਜਿਹੜੀ ਗੱਲ ਚੱਲ ਰਹੀ ਆ, ਕਿਉਂਕਿ ਇੱਕ ਪਾਸੇ ਉਹ ਸੰਵਿਧਾਨ ਦੀ ਸਹੁੰ ਚੁੱਕ ਰਿਹਾ, ਸੰਵਿਧਾਨ ਦੀ ਜਦੋਂ ਮਨੁੱਖ ਸਹੁੰ ਚੁੱਕਦਾ ਤੇ ਉਹਦੇ ਵਿੱਚ ਦੇਸ਼ ਦੀ ਏਕਤਾ ਅਖੰਡਤਾ ਨੂੰ ਬਰਕਰਾਰ ਰੱਖਣ ਦੀ ਗੱਲ, ਤੇ ਦੂਜੀ ਗੱਲ ਆ ਜਿਹੜੀ ਉਹ ਅਮਨ ਕਾਨੂੰਨ ਦੀ ਗੱਲ, ਰਾਖੀ ਕਰਨ ਦੀ ਜਾਂ ਮਤਲਬ ਹਰ ਪੱਖ ਤੋਂ ਦੇਸ਼ ਦੇ ਨਾਲ ਰਹਿਣ ਦੀ ਗੱਲ ਆ ਜਿਹੜੀ ਉਹ ਉਹਨੇ ਕਰਨੀ ਹੁੰਦੀ ਹੈ। ਇਸ ਗੱਲ ਦਾ ਪਤਾ ਸਾਰੇ ਮੀਡੀਆ ਨੂੰ ਵੀ ਹੈ, ਇਸ ਗੱਲ ਦਾ ਪਤਾ ਤੁਹਾਨੂੰ ਸਾਰਿਆਂ ਨੂੰ, ਦਰਸ਼ਕਾਂ ਨੂੰ ਵੀ ਹੋ ਸਕਦਾ ਹੈ। ਦੇਖੋ, ਗੱਲ ਜਦੋਂ ਸੰਵਿਧਾਨ ਦੀ ਇੱਕ ਬੰਦਾ ਸਹੁੰ ਚੁੱਕ ਰਿਹਾ ਵੀ ਦੇਸ਼ ਦੇ ਸੰਵਿਧਾਨ ਦੀ ਸਹੁੰ ਖਾਂਦਾ ਮੈਂ ਈਸ਼ਵਰ ਨੂੰ ਹਾਜ਼ਰ ਨਾਜ਼ਰ ਸਮਝ ਕੇ, ਤੇ ਫਿਰ ਆਜ਼ਾਦ ਸਿੱਖ ਰਾਜ ਜਾਂ ਖਾਲਿਸਤਾਨ ਦੀ ਗੱਲ ਕਿੱਥੋਂ ਰਹਿ ਜਾਂਦੀ ਹੈ?
ਜੀ।
ਗੱਲ ਤੇ ਟਾਈਮ ਟੂ ਟਾਈਮ ਦੀ ਇਹ ਗੱਲ, ਸਹੁੰ ਚੁੱਕ ਰਿਹਾ ਭਾਈ ਅਮ੍ਰਿਤਪਾਲ ਸਿੰਘ, ਤੇ ਮਾਂ ਨੂੰ ਪੁੱਛਿਆ ਵੀ ਖਾਲਿਸਤਾਨ ਨੂੰ, ਕਹਿੰਦੀ ਨਹੀਂ ਵੀ ਅੱਜ ਖਾਲਿਸਤਾਨ ਦੀ ਗੱਲ ਨਹੀਂ, ਉਹ ਸੰਵਿਧਾਨ ਦੀ ਸਹੁੰ ਚੁੱਕ ਰਿਹਾ ਦੇਸ਼ ਦੇ। ਇਸ ਗੱਲ ਨੂੰ ਕਿੱਡੀ ਵੱਡੀ ਬਣਾ ਦਿੱਤਾ ਗਿਆ ਕਿ ਦੇਸ਼ ਭਰ ਵਿੱਚ ਇਸ ਗੱਲ ਨੂੰ, ਮਾਂ ਤੇ ਪੁੱਤ ਦੀ ਗੱਲ ਨੂੰ ਵਿਵਾਦਿਤ ਕਰ ਦਿੱਤਾ ਗਿਆ। ਆਖਿਰ ਕਿਹੜੀ ਸਾਜ਼ਿਸ਼ ਹੈ ਇਹਦੇ ਪਿੱਛੇ? ਤੁਸੀਂ ਜ਼ਰਾ ਧਿਆਨ ਮਾਰ ਕੇ ਵੇਖੀਏ, ਆਪਾਂ ਥੋੜ੍ਹਾ ਜਿਹਾ ਸਮਾਂ ਪਿੱਛੇ ਜਾਈਏ। ਕੱਲ੍ਹ ਜਦੋਂ ਮੈਂ ਭਾਈ ਸਰਬਜੀਤ ਸਿੰਘ ਖਾਲਸਾ ਮੈਂਬਰ ਪਾਰਲੀਮੈਂਟ ਫਰੀਦਕੋਟ ਵਾਲਿਆਂ ਦਾ ਬਿਆਨ ਸੁਣ ਰਿਹਾ ਸੀ ਇੱਕ ਨਿੱਜੀ ਟੀਵੀ ਚੈਨਲ ਤੇ, ਉਹਨਾਂ ਨੂੰ ਪੁੱਛਿਆ ਗਿਆ ਵੀ ਖਾਲਿਸਤਾਨ ਦੀ ਗੱਲ ਕਿਵੇਂ ਕਰੋਗੇ ਹੁਣ ਤੁਸੀਂ? ਖਾਲਿਸਤਾਨ ਇੱਕ ਅਦਰ ਸਟੇਟ, ਵੱਖਰੀ ਸਟੇਟ ਦੀ ਗੱਲ ਹੈ, ਇੰਡੀਪੈਂਡੈਂਟ ਸਟੇਟ ਦੀ ਗੱਲ ਹੈ, ਇੰਡੀਪੈਂਡੈਂਟ ਕੰਟਰੀ ਦੀ ਗੱਲ ਹੈ ਤੇ ਦੇਸ਼ ਤੋਂ ਹਟ ਕੇ ਗੱਲ ਹੈ। ਤੇ ਜਦੋਂ ਇੱਥੇ ਬੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਜਿਹੜੇ ਬੰਦੇ ਚੋਣਾਂ ਜਿੱਤ ਕੇ ਜਾਂਦੇ ਨੇ, ਭਾਈ ਸਰਬਜੀਤ ਸਿੰਘ ਖਾਲਸਾ ਦਾ ਉੱਤਰ ਸੀ ਕਿ ਯਾਰ ਅਸੀਂ ਨਹੀਂ ਮਰਵਾਉਣਾ ਲੋਕਾਂ ਨੂੰ, ਬਿਲਕੁਲ ਨਹੀਂ, ਅਸੀਂ ਜੋ ਵੀ ਕਰਨਾ ਹੈ ਉਹ ਡੈਮੋਕ੍ਰੈਟਿਕ ਵੇ ਨਾਲ, ਡੈਮੋਕ੍ਰੈਟਿਕ ਰਾਈਟਸ ਨੇ ਜਿਹੜੇ ਸਾਡੇ, ਉਸ ਦੇ ਅਨੁਸਾਰ ਕਰਨਾ ਹੈ। ਮੈਂ ਇੱਕ ਮਿੰਟ ਲਈ ਤੁਹਾਡਾ ਧਿਆਨ ਪਿੱਛੇ ਲੈ ਕੇ ਜਾਂਦਾ। ਸਰਦਾਰ ਸਿਮਰਨਜੀਤ ਸਿੰਘ ਮਾਨ ਲਗਭਗ ਤੀਹ ਸਾਲ ਤੋਂ ਸਰਗਰਮ ਸਿਆਸਤ 'ਚ ਨੇ, ਲਗਭਗ ਟਾਈਮ ਤੇ ਜ਼ਿਆਦਾ ਹੋ ਗਿਆ ਪਰ ਤੀਹ ਸਾਲ ਤੋਂ ਉਹ ਸਰਗਰਮ ਸਿਆਸਤ 'ਚ ਨੇ। ਉਹ ਖਾਲਿਸਤਾਨ ਦੀ ਗੱਲ ਵੀ ਕਰਦੇ ਨੇ, ਸਟੇਜਾਂ ਦੇ ਉੱਤੇ ਵੀ ਕਰਦੇ ਨੇ, ਆਜ਼ਾਦ ਸਿੱਖ ਰਾਜ ਦੀ ਗੱਲ ਉਹ ਯੂ ਐਨ ਓ ਨਾਲ ਵੀ, ਉਹ ਜਾਂ ਹੋਰ ਜਿਹੜੀਆਂ ਅੰਤਰਰਾਸ਼ਟਰੀ ਸੰਸਥਾਵਾਂ ਨੇ ਉਹਨਾਂ ਨਾਲ ਵੀ ਸੰਪਰਕ 'ਚ ਨੇ, ਪਰ ਉਹਨਾਂ ਤੇ ਕੋਈ ਪਰਚਾ ਦਰਜ ਨਹੀਂ ਹੁੰਦਾ, ਉਹਨਾਂ ਨੂੰ ਫੜਿਆ ਨਹੀਂ ਜਾਂਦਾ। ਕਿਉਂ? ਕਿਉਂਕਿ ਉਹ ਡੈਮੋਕ੍ਰੈਟਿਕ ਰਾਈਟਸ ਜਿਹੜੇ ਸਾਨੂੰ ਸੰਵਿਧਾਨ ਨੇ, ਕਨਸਟੀਟਿਊਸ਼ਨ ਨੇ ਦਿੱਤੇ ਨੇ, ਉਹ ਉਹਦੇ ਮੁਤਾਬਕ ਗੱਲ ਕਰਦੇ ਨੇ। ਇੱਥੇ ਸਵਾਲ ਸਿਮਰਨਜੀਤ ਸਿੰਘ ਮਾਨ ਤੇ ਵੀ ਚੁੱਕੇ ਜਾਂਦੇ ਨੇ ਕਿ ਉਹ ਖਾਲਿਸਤਾਨ ਦੀ ਗੱਲ ਕਰਦੇ ਨੇ, ਉਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ।
ਦੇਸ਼ ਦੇ ਸੰਵਿਧਾਨ ਵਿੱਚ ਆਜ਼ਾਦ ਸਿੱਖ ਰਾਜ ਮੰਗ ਸਕਣ ਦੀ ਸਿਮਰਨਜੀਤ ਸਿੰਘ ਮਾਨ ਮੁਤਾਬਕ ਇੱਕ ਮੱਦ ਆ, ਇੱਕ ਕਾਨੂੰਨ ਆ, ਇੱਕ ਲਾਅ ਹੈ, ਤੇ ਉਹਦੇ ਮੁਤਾਬਕ ਉਹ ਗੱਲ ਕਰਦੇ ਨੇ ਤੇ ਗੱਲ ਕਰਦੇ ਭਾਵੇਂ ਹੁਣ ਕੋਈ ਉਂਗਲਾਂ ਚੁੱਕੀ ਜਾਵੇ, ਭਾਵੇਂ ਕੋਈ ਗੱਲ ਕਰੀ ਜਾਵੇ। ਤੇ ਇਸੇ ਪਰ ਪਰ ਸਿਮਰਨਜੀਤ ਸਿੰਘ ਮਾਨ ਨੂੰ ਇੱਕ ਕੱਟੜ ਖਾਲਿਸਤਾਨੀ ਜਾਂ ਇੱਕ ਦੇਸ਼ ਧਰੋਹੀ ਕਰਕੇ ਉਹਨੂੰ ਉਹਦਾ ਜਿਹੜਾ ਅਕਸ ਆ ਉਹ ਖਰਾਬ ਕਰਨ ਦੇ ਯਤਨ ਕੀਤੇ ਗਏ ਨੇ। ਦੂਜੇ ਪਾਸੇ ਅੰਮ੍ਰਿਤਪਾਲ ਵੱਲ ਆਈਏ। ਹੁਣ ਮਾਂ ਅਚਾਨਕ ਜਦੋਂ ਸੰਵਿਧਾਨ ਦੀ ਸਹੁੰ ਪੁੱਤ ਚੁੱਕ ਰਿਹਾ, ਉਹਦਾ ਪੁੱਤਰ ਐਮਪੀ ਬਣ ਰਿਹਾ ਜੀ, ਹਨਾ, ਇੱਕ ਮਾਂ ਨੂੰ ਖੁਸ਼ੀ ਤਾਂ ਹੁੰਦੀ ਹੋਈ ਆ। ਫਿਰ ਉਹਦੀ ਸਿਆਣਪ ਮੈਂ ਦੀ ਮੈਂ ਅਸੀਂ ਸਮਝਦੇ ਹਾਂ, ਉਹਨਾਂ ਨੇ ਟਾਈਮ ਟੂ ਟਾਈਮ ਅੱਜ ਦੀ ਗੱਲ ਕੀਤੀ, ਜਦੋਂ ਸਹੁੰ ਚੁੱਕ ਰਿਹਾ ਤਾਂ ਮੀਨਜ਼ ਇਹਦਾ ਮਤਲਬ ਹੁਣ ਉੱਥੇ ਜਾਂ ਤਾਂ ਮੀਡੀਆ ਇਹ ਕਹਾਉਣਾ ਚਾਹੁੰਦਾ ਹੈ ਉਸ ਮਾਂ ਤੋਂ ਕਿ ਅਸੀਂ ਖਾਲਿਸਤਾਨੀ, ਅਸੀਂ ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦੇ, ਫਿਰ ਮਾਂ ਗਲਤ ਹੈ, ਫਿਰ ਮਾਂ ਹਿੰਸਕ ਆ, ਫਿਰ ਮਾਂ ਮਤਲਬ ਆਜ਼ਾਦ ਸਿੱਖ ਸਟੇਟ ਦੀ ਗੱਲ ਕਰਦੀ ਹੈ, ਤੇ ਫਿਰ ਫਿਰ ਸੰਵਿਧਾਨ, ਫਿਰ ਸਵਾਲ ਉੱਠਦੇ ਨੇ ਵੀ ਸੰਵਿਧਾਨ ਦੀ ਸਹੁੰ ਕਿਉਂ ਚੁੱਕੀ ਜਾਂਦੀ ਹੈ। ਇਸ ਕਰਕੇ ਇੱਕ ਮਾਂ ਆਪਣੇ ਪੁੱਤਰ ਵਕਤੀ ਪੀੜਾ ਚੋਂ ਨਿਕਲਦਿਆਂ ਵੇਖ ਜਿਹੜਾ ਟਾਈਮ ਚੱਲ ਰਿਹਾ ਉਹਦੀ ਗੱਲ ਕਰਦੀ ਹੈ ਕਿ ਅਸੀਂ ਅੱਜ ਖਾਲਿਸਤਾਨ ਦੀ ਗੱਲ ਨਹੀਂ, ਖਾਲਿਸਤਾਨ ਅਸੀਂ ਹੁਣ ਸੰਵਿਧਾਨ ਦੇ ਮੁਤਾਬਕ ਲੜਾਈ ਹੈ ਜਿਹੜੀ। ਹੁਣ ਭਾਈ ਸਰਬਜੀਤ ਸਿੰਘ ਦਾ ਬਿਆਨ ਵੀ ਉਹੀ ਹੈ ਤੇ ਸਿਮਰਨਜੀਤ ਸਿੰਘ ਮਾਨ ਦੇ ਉਹੀ ਨੇ, ਤੇ ਜੇ ਮਾਂ ਇਹ ਗੱਲ ਕਹਿੰਦੀ ਹੈ ਤੇ ਉਹਨੂੰ ਉਹਨਾਂ ਦਾ ਪਿਓ ਪੁੱਤ 'ਚ ਡਿਫਰੈਂਸ, ਪਿਓ ਮਾਂ ਪੁੱਤ 'ਚ ਡਿਫਰੈਂਸ ਪੈਦਾ ਕੀਤੇ ਜਾ ਰਹੇ ਨੇ। ਫਿਰ ਇੱਕ ਚਿੱਠੀ ਜਾਰੀ ਹੁੰਦੀ ਜਿਹਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਈਨ ਨਹੀਂ, ਦਸਤਖਤ ਨਹੀਂ, ਕਿ ਇਹ ਡਿਬਰੂਗੜ੍ਹ ਜੇਲ੍ਹ 'ਚੋਂ ਭਾਈ ਸਾਹਿਬ ਨੇ ਸਾਨੂੰ ਚਿੱਠੀ ਲਿਖਾਈ ਆ, ਉਹਨਾਂ ਨੇ ਕਿਹਾ ਵੀ ਮਾਤਾ ਦੀ ਗੱਲ ਆਪਣੀ ਥਾਂ ਤੇ ਹੋ ਸਕਦੀ ਹੈ ਪਰ ਮੇਰਾ ਮਿਸ਼ਨ ਖਾਲਿਸਤਾਨ ਆ, ਇਹਦੇ ਬਾਰੇ ਕੋਈ ਪਤਾ। ਵਾਰ-ਵਾਰ ਖਾਲਿਸਤਾਨ ਦੀ ਗੱਲ ਕਰਕੇ, ਵਾਰ-ਵਾਰ ਇੱਦਾਂ ਦੀ ਗੱਲ ਕਰਕੇ ਇੱਕ ਮਨੁੱਖ ਦੇ ਜਿੱਥੇ ਕਿਰਦਾਰ ਨੂੰ ਕਿਰਦਾਰ ਕੁਸ਼ੀ ਕਰਨ ਦੇ ਯਤਨ, ਜੇ ਉਹ ਮੁੱਖ ਧਾਰਾ 'ਚ ਆਉਣਾ ਵੀ ਚਾਹੁੰਦਾ ਹੋਵੇ, ਜੇ ਉਹ ਸੰਵਿਧਾਨ ਨੂੰ ਮੰਨਣ ਸਹੁੰ ਚੁੱਕ ਲਈ, ਜਦੋਂ ਸੰਵਿਧਾਨ ਦੀ ਮੰਨਣ ਵਾਲੀ ਗੱਲ ਤਾਂ ਹੋਏਗੀ, ਤੇ ਜਦੋਂ ਸਹੁੰ ਖਾ ਲਈ ਈਸ਼ਵਰ ਨੂੰ ਹਾਜ਼ਰ ਨਾਜ਼ਰ ਸਮਝ ਕੇ, ਫਿਰ ਪਿੱਛੇ ਤਾਂ ਕੁਛ ਨਹੀਂ ਰਹਿੰਦਾ। ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵਾਰ-ਵਾਰ ਇੱਕ ਹਿੱਸੇ ਵੱਲੋਂ ਖਾਲਿਸਤਾਨੀ, ਜਾਂ ਗੱਲ ਥੋੜ੍ਹੀ ਜਿਹੀ ਕੌੜੀ ਆ, ਸਾਡੇ ਭਰਾਵਾਂ ਨੂੰ ਕੌੜੀ ਲੱਗੇਗੀ, ਜਾਂ ਆਪੋ ਆਪਣੇ ਚੈਨਲ ਦੀ ਦੇ ਵਿਊ ਵਧਾਉਣ ਵਾਸਤੇ, T R P ਵਧਾਉਣ ਵਾਸਤੇ, ਕਿ ਜਿਹੜੇ ਸੋਸ਼ਲ ਮੀਡੀਆ ਦੂਜੇ ਆਮ ਨੇ ਉਹਨੂੰ ਆਪਣੇ ਵਿਊ ਵਧਾਉਣ ਵਾਸਤੇ ਇਸ ਗੱਲ ਨੂੰ ਵਾਰ-ਵਾਰ ਉਛਾਲਣਾ ਸਾਡੀ ਸਮਝ ਮੁਤਾਬਕ ਠੀਕ ਨਹੀਂ।
T R T R P.
ਤੇ ਇੱਕ ਮਾਂ ਵੱਲੋਂ ਜਿਹੜੀ ਗੱਲ ਆਖੀ ਗਈ ਆ ਉਹ ਸਮੇਂ ਦੀ ਗੱਲ ਸੀ, ਤੇ ਕਿਉਂਕਿ ਕੋਈ ਵੀ ਫੈਸਲਾ ਇਹ ਪੰਜਾਬ ਦਾ ਦਸਤੂਰ ਆ, ਘਰ ਦੇ ਵਿੱਚ ਮਾਂ ਮੁਖੀ ਨੇ ਨਹੀਂ ਕਰਨਾ ਹੁੰਦਾ, ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਹਿੱਸੇ ਦੀ ਗੱਲ ਆ, ਜੇ ਉਹਨੇ ਉਸ ਦਿਨ ਦੀ ਗੱਲ ਕਹੀ ਤੇ ਇਸ ਗੱਲ ਨੂੰ ਬਹੁਤਾ ਉਛਾਲਣਾ ਨਹੀਂ ਚਾਹੀਦਾ। ਇੱਕ ਮੀਡੀਆ ਦਾ ਹਿੱਸਾ ਤੇ ਇੱਕ ਸਾਡੇ ਦੇਸ਼ ਦਾ ਇੱਕ ਹਿੱਸਾ ਜਿਹੜਾ ਘੱਟੋ ਘੱਟ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਇਹ ਸਾਰੀਆਂ ਗੱਲਾਂ ਕਰ ਰਿਹਾ, ਤੇ ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਹਾਂਜੀ ਢਿੱਲੋਂ ਸਾਹਿਬ।
ਬਿਲਕੁਲ ਜੀ, ਜੇਕਰ ਆਪਾਂ ਗੱਲ ਕਰੀਏ ਬਰਮਾਲੀਪੁਰ ਸਾਹਿਬ, ਜੇ ਭਵਿੱਖ ਭਵਿੱਖ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਜਿਹੜੇ ਖਾਲਿਸਤਾਨ ਦੇ ਮੁੱਦੇ ਤੇ ਕਿਸ ਤਰ੍ਹਾਂ ਦੀ ਯੋਜਨਾਬੰਦੀ ਕੀਤੀ ਤੇ ਸਿਆਸਤ ਕਿ ਕਿੱਧਰ ਨੂੰ ਜਾਵੇਗੀ, ਕੀ ਕਿਸ ਤਰ੍ਹਾਂ ਦੀ ਰਹੇਗੀ ਸਿਆਸਤ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਵਿੱਚ?
ਹਾਂ ਬਿਲਕੁਲ ਬਿਲਕੁਲ। ਹਾਂ, ਭਾਈ ਅੰਮ੍ਰਿਤਪਾਲ ਸਿੰਘ ਇਸ ਵੇਲੇ ਜੇਲ੍ਹ ਦੇ ਵਿੱਚ ਬੰਦ ਨੇ।
ਉਹਨਾਂ ਦੇ ਉੱਤੇ ਨਵੀਂ ਜ਼ਿੰਮੇਵਾਰੀ ਐਜ਼ ਏ ਮੈਂਬਰ ਪਾਰਲੀਮੈਂਟ ਪਈ ਆ। ਇਸ ਤੋਂ ਪਹਿਲਾਂ ਉਹ ਖਾਲਸਾ ਬਹੀਰ ਚਲਾ ਕੇ ਨਸ਼ਿਆਂ ਖਿਲਾਫ ਮੁਹਿੰਮ ਤੇ ਅੰਮ੍ਰਿਤ ਸੰਚਾਰ ਦੀ ਮੁਹਿੰਮ ਸੀ ਜਿਹੜੀ ਉਹ ਚਲਾ ਰਹੇ ਸੀ। ਇਹਦੇ ਵਿੱਚ ਉਹਨਾਂ ਦਾ ਟਕਰਾਅ ਵੀ ਹੋਇਆ। ਹੁਣ ਦੋ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ, ਮਨੁੱਖ ਉਦੋਂ ਸਿੰਸੀਅਰ ਹੋ ਜਾਂਦਾ ਜਦੋਂ ਉਹਦੇ ਤੇ ਕੋਈ ਜ਼ਿੰਮੇਵਾਰੀ ਪੈ ਜਾਂਦੀ ਹੈ। ਭਾਈ ਅਮ੍ਰਿਤਪਾਲ ਸਿੰਘ ਉਦੋਂ ਇੱਕ ਨੌਜਵਾਨ ਅਵਸਥਾ ਦੇ ਵਿੱਚ ਗੁਰੂ ਦੇ ਲੜ ਲੱਗ ਕੇ ਉਹਨਾਂ ਨੇ ਇੱਕ ਮੁਹਿੰਮ ਸੀ ਜਿਹੜੀ ਉਹ ਛੇੜੀ ਸੀ ਤੇ ਉਹਦੇ ਵਿੱਚ ਕਿਤੇ ਨਾ ਕਿਤੇ ਆਜ਼ਾਦ ਸਿੱਖ ਰਾਜ ਦੀ ਗੱਲ ਵੀ ਛਿਪੀ ਹੋਈ ਸੀ। ਕਿਤੇ ਕਿਤੇ ਓਪਨਲੀ ਭਾਈ ਸਾਹਿਬ ਕਰ ਵੀ ਦਿੰਦੇ ਸੀ, ਪਰ ਜਿਸ ਤਰੀਕੇ ਨਾਲ ਹਿੰਦੁਸਤਾਨ ਦੀ ਸਰਕਾਰ ਨੇ, ਜਿਸ ਤਰੀਕੇ ਨਾਲ ਪੰਜਾਬ ਦੀ ਸਰਕਾਰ ਨੇ ਉਹਨਾਂ ਨੂੰ ਟਰੀਟ ਕੀਤਾ ਤੇ ਉਸ ਤੋਂ ਬਾਅਦ ਉਹ ਐਨ ਐਸ ਏ ਅਧੀਨ ਬਦਨ ਹੋ ਨਜ਼ਰਬੰਦ ਹੋ ਗਏ ਤੇ ਫਿਰ ਉਹਨਾਂ ਨੂੰ ਸੋਚਣ ਦਾ ਮੌਕਾ ਜਿਹੜਾ ਸਾਡੇ ਮੁਤਾਬਕ ਮਿਲਦਾ ਹੈ। ਲੰਮਾ ਸਮਾਂ ਬੰਦ ਨੇ ਜੇਲ੍ਹ ਦੇ ਵਿੱਚ, ਇਧਰੋਂ ਮੈਂਬਰ ਪਾਰਲੀਮੈਂਟ ਚੁਣੇ ਜਾਂਦੇ ਨੇ ਜੇਲ੍ਹ ਦੇ ਵਿੱਚ ਬੈਠੇ ਤੇ ਇੱਕ ਜ਼ਿੰਮੇਵਾਰੀ ਹੋਰ ਪਾ ਦਿੱਤੀ। ਭਾਵੇਂ ਥੋੜ੍ਹਾ ਪੜ੍ਹੇ ਨੇ, ਪਲੱਸ ਟੂ ਤੱਕ ਪੜ੍ਹੇ ਨੇ ਭਾਈ ਅਮ੍ਰਿਤਪਾਲ ਸਿੰਘ, ਪਰ ਉਹਨਾਂ ਦੇ ਇੰਗਲਿਸ਼ ਦੇ ਵਿੱਚ ਜਾਂ ਉਹਨਾਂ ਦੀ ਬੌਧਿਕ ਸਮਰੱਥਾ ਜਿਹੜੀ ਉਹ ਥੋੜ੍ਹੀ ਜਿਹੀ ਮੈਨੂੰ ਸਮਝਦਾਰੀ ਦੇ ਤੌਰ ਤੇ ਲੱਗਦੀ ਹੈ ਕਿ ਹਾਲਾਤ ਨੇ ਜਿਹੜੇ ਉਹ ਸਮੇਂ ਨੂੰ ਬਦਲਣ ਲਈ ਮਜਬੂਰ ਕਰ ਦਿੰਦੇ ਨੇ। ਭਾਈ ਅਮ੍ਰਿਤਪਾਲ ਸਿੰਘ ਇਸ ਵੇਲੇ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਤੇ ਨਵੀਂ ਜ਼ਿੰਮੇਵਾਰੀ ਪਈ ਹੈ ਐਜ ਏ ਮੈਂਬਰ ਪਾਰਲੀਮੈਂਟ। ਉਹ ਖਡੂਰ ਸਾਹਿਬ ਤੋਂ ਜਿੱਤੇ ਨੇ। ਹੁਣ ਉਹ ਸੋਚ ਰਹੇ ਨੇ, ਮੰਥਨ ਕਰ ਰਹੇ ਨੇ, ਵਿਚਾਰ ਕਰ ਰਹੇ ਨੇ। ਜੇਲ੍ਹ ਦੇ ਵਿੱਚੋਂ ਇੱਕ ਕੈਦੀ ਵਾਲਾ ਜੀਵਨ ਚੋਂ ਨਿਕਲ ਕੇ ਇੱਕ ਮੈਂਬਰ ਪਾਰਲੀਮੈਂਟ ਵਾਲੀਆਂ ਸਹੂਲਤਾਂ ਉਹਨਾਂ ਨੂੰ ਉੱਥੇ ਜੇਲ੍ਹ ਦੇ ਵਿੱਚ ਮਿਲਣ ਵਾਲੀਆਂ ਨੇ। ਉਸ ਤੋਂ ਬਾਅਦ ਉਹਨਾਂ ਨੇ ਸਾਰੇ ਐਨਾਲਿਸਿਸ ਕਰਕੇ, ਸਾਰੇ ਮੰਥਨ ਕਰਕੇ ਕਿਵੇਂ ਅੱਗੇ ਵਧਣਾ। ਇੱਕ ਗੱਲ ਕਿ ਆਮ ਤੌਰ ਤੇ ਇਹ ਗੱਲ ਆਖੀ ਜਾਂਦੀ ਹੈ, ਕਿਸੇ ਸੱਜਣ ਨੇ ਮੈਨੂੰ ਵੀ ਕਿਹਾ ਸੀ ਇਹ ਗੱਲ ਕਿ ਸਾਡੀ ਕੌਮ ਆ ਜਿਹੜੀ ਸੋਚਦੀ ਬਾਅਦ ਵਿੱਚ ਆ, ਪਹਿਲਾਂ ਕੋਈ ਨਾ ਕੋਈ ਕਾਂਡ ਕਰ ਦਿੰਦੀ ਆ, ਪਰ ਭਾਈ ਅਮ੍ਰਿਤਪਾਲ ਸਿੰਘ ਨੂੰ ਸੋਚਣ ਦਾ ਸਮਾਂ ਮਿਲਿਆ। ਇੱਕ ਗੱਲ ਇਹ ਵੀ ਆਖੀ ਜਾਂਦੀ ਹੈ ਕਿ ਸਿੱਖ ਕੌਮ ਕੋ ਦਿਖਾਉਣ ਵਾਸਤੇ ਵੀ ਅਸੀਂ ਸਿਰ ਦੇਣੇ ਆ, ਇਹਨਾਂ ਕੋਲ ਸਿਰ ਜ਼ਿਆਦਾ ਨੇ, ਦਿਮਾਗ ਘੱਟ ਨੇ, ਇਹ ਗੱਲ ਵੀ ਆਖਿਆ ਜਾਂਦਾ। ਕਿਉਂਕਿ ਹਿੰਦੁਸਤਾਨ ਦੀ ਸਰਕਾਰ ਜਾਂ ਪੰਜਾਬ ਦੀ ਸਰਕਾਰ ਨਾਲ ਕੋਈ ਵੀ ਲੜਾਈ ਲੜਨੀ ਆ, ਉਹ ਸਿਆਸੀ ਢੰਗ ਨਾਲ ਤੇ ਇਸ ਨਜ਼ਰੀਏ ਨਾਲ ਹੀ ਪ੍ਰਵਾਨ ਚੜ੍ਹਦੀ ਹੈ ਕਿ ਤੁਹਾਡੇ ਕੋਲ ਡਿਪਲੋਮੈਟਿਕ ਸਿੰਸੀਅਰਟੀ ਕਿੰਨੀ ਕੁ ਆ, ਤਾਂ ਤੁਸੀਂ ਨੀਤੀਵਾਨ ਕਿੰਨੇ ਕੁ, ਤੁਹਾਡੇ ਦਿਮਾਗ ਨੇ ਕਿੰਨਾ ਕੁ ਇਹ ਸਿੱਖਾਂ ਵਾਸਤੇ ਸਮੇਂ-ਸਮੇਂ ਤੇ ਕੁਝ ਨਾ ਕੁਝ ਫੈਸਲੇ ਜੋ ਕਰਾਉਣੇ, ਦਸਤਾਰ ਸੰਬੰਧੀ ਫੈਸਲੇ, ਬੰਦੀ ਸਿੰਘਾਂ ਸੰਬੰਧੀ ਫੈਸਲੇ, ਬਹੁਤ ਕੁਝ ਐਸਾ ਹੈ ਜਿਹੜੇ ਸਿੱਖ ਸਿੱਖ ਕੌਮ ਦੇ ਵੱਡੇ ਮਸਲੇ ਨੇ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪਲੇਟਫਾਰਮ ਤੇ ਆ ਕੇ ਹੋ ਸਕਦੇ ਨੇ, ਉਹਨਾਂ ਦੀ ਆਵਾਜ਼ ਉਠਾਈ ਜਾ ਸਕਦੀ ਹੈ। ਐਸਾ ਬਹੁਤ ਕੁਝ ਭਾਈ ਅਮ੍ਰਿਤਪਾਲ ਸਿੰਘ ਨੂੰ ਸੋਚਣ ਲਈ ਜੇਲ੍ਹ ਦੇ ਵਿੱਚ ਮਿਲਿਆ।
ਤੇ ਮੈਨੂੰ ਲੱਗਦਾ ਕਿ ਭਾਈ ਅਮ੍ਰਿਤਪਾਲ ਸਿੰਘ ਇੱਕ, ਕਿਉਂਕਿ ਜਿੰਨੇ ਪੜ੍ਹੇ ਲਿਖੇ ਨੇ, ਸੂਝਵਾਨ ਨੇ ਉਹ, ਤੇ ਮੈਨੂੰ ਲੱਗਦਾ ਕਿ ਉਹ ਇੱਕ ਅੱਛੀ ਜ਼ਿੰਮੇਵਾਰੀ ਤੇ ਅੱਛੀ ਪਰਫਾਰਮੈਂਸ ਲੈ ਕੇ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ। ਤੇ ਜਿਹੜੀ ਲੜਾਈ ਆ, ਉਹ ਮੇਰਾ ਖਿਆਲ ਕਹਿੰਦਾ, ਮੇਰਾ ਮੰਨਣਾ ਕਿ ਉਹ ਉਹ ਦਿਮਾਗੀ ਤੌਰ ਤੇ ਵੀ ਸੂਝਵਾਨ ਹੋ ਕੇ ਬਾਹਰ ਆਉਂਦੇ ਨੇ। ਦਿਮਾਗੀ ਲੜਾਈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਡਿਪਲੋਮੈਟਿਕ, ਪੋਲੀਟੀਕਲ ਤੇ ਦੇਸ਼ ਦੇ ਸੰਵਿਧਾਨ ਮੁਤਾਬਕ ਆ ਜਿਹੜੀ ਲੜਾਈ, ਜਿਹੜਾ ਕਾਨੂੰਨ ਸਾਨੂੰ ਰਾਈਟਸ ਦਿੰਦਾ, ਸੰਵਿਧਾਨ ਸਾਨੂੰ ਰਾਈਟ ਦਿੰਦਾ ਜਿਹੜੀ ਲੜਾਈ ਲੜਨ ਦੇ, ਉਹ ਜ਼ਰੂਰ ਲੜਨਗੇ। ਮੇਰਾ ਮੰਨਣਾ, ਮੇਰਾ ਵਿਸ਼ਵਾਸ ਹੈ ਜੀ। ਇਹ ਇਹ ਖਾਲਿਸਤਾਨ ਦੀ ਗੱਲ ਆ ਜਿਹੜੀ ਉਹਨਾਂ ਦੇ ਬਾਹਰ ਆਉਣ ਤੋਂ ਬਾਅਦ ਹੀ ਸਾਹਮਣੇ ਆਊ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਬਰਮਾਲੀਪੁਰ ਸਾਹਿਬ। ਦੋਸਤੋ, ਇਹ ਸੀਗੇ ਭਾਈ ਅਮ੍ਰਿਤਪਾਲ ਸਿੰਘ ਜੀ, ਉਹਨਾਂ ਬਾਰੇ ਜਾਣਕਾਰੀ ਗੱਲਬਾਤ ਆਪਾਂ ਕੀਤੀ ਆ। ਬਹੁਤ ਘੱਟ ਸਮੇਂ ਦੇ ਵਿੱਚ ਕਾਫੀ ਜਾਣਕਾਰੀ ਬਰਮਾਲੀਪੁਰ ਸਾਹਿਬ ਨੇ ਆਪਾਂ ਨੂੰ ਦਿੱਤੀ ਹੈਗੀ ਆ, ਤੇ ਆਸ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੋ ਜਿਹੀਆਂ ਜਾਣਕਾਰੀਆਂ ਤੁਹਾਡੇ ਤੱਕ ਪਹੁੰਚਾਈਏ, ਤੁਹਾਡੇ ਤੱਕ ਲੈ ਕੇ ਆਈਏ, ਤਾਂ ਜੋ ਚਰਚਾ ਨਵੀਂ ਨਵੀਂ ਲੈ ਕੇ ਆਈਏ ਤੁਹਾਡੇ ਕੋਲ। ਤੇ ਜੇਕਰ ਸਾਡੀ ਗੱਲਬਾਤ ਨਾਲ ਕਿਸੇ ਦੇ ਵੀ ਮਨ ਨੂੰ ਠੇਸ ਪਹੁੰਚਾਉਂਦੀ ਆ, Awaaz E Khalak ਦੇ ਵੱਲੋਂ ਮਾਫੀ ਮੰਗਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਫੇਰ ਹਾਜ਼ਰ ਹੋਵਾਂਗੇ ਜਲਦੀ ਹੀ। ਤੁਸੀਂ ਵੇਖਦੇ ਰਹੋ Awaaz E Khalak। ਇਹਨੂੰ ਥੱਲੇ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਨਾਲ ਨਾਲ ਥੱਲੇ ਜ਼ਰੂਰ ਆਪਣੇ ਕਮੈਂਟ ਵੀ ਦੇਣੇ ਆ ਨਾ ਭੁੱਲਿਓ, ਉਹ ਵੀ ਦਿਆ ਕਰੋ ਤਾਂ ਜੋ ਤੁਹਾਡੇ ਤੱਕ ਹੋਰ ਵਧੀਆ ਢੰਗ ਦੇ ਨਾਲ, ਵਧੀਆ ਤਰੀਕੇ ਨਾਲ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਦਵੋ ਇਜਾਜ਼ਤ, ਸਤਿ ਸ੍ਰੀ ਅਕਾਲ।